ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਸਰਦਾਰ ਹਮੇਸ਼ ਸਿੰਘ ਅਰੋੜਾ ਪ੍ਰਧਾਨ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਮੰਤਰੀ ਪੰਜਾਬ ਸਰਕਾਰ ਪਾਕਿਸਤਾਨ ਸੱਜ ਜੀ ਕੱਲ ਆਪਾਂ ਤਰਨਲ ਸ਼ੇਅਰ ਕੀਤਾ ਜਦੋਂ ਇਸ ਪਵਿੱਤਰ ਸਥਾਨ ਦਰਬਾਰ ਸਾਹਿਬ ਸ੍ਰੀ ਕਰਤਾਰਪੁਰ ਸਾਹਿਬ ਅਸੀਂ ਹਾਜ਼ਰ ਹੋਏ ਔਰ ਜਿਸ ਜਗ੍ਹਾ ਤੇ ਮੈਂ ਖੜਾ ਇਸ ਜਗ੍ਹਾ ਤੇ ਅਸੀਂ ਬੋਰਚ ਬੈਠ ਕੇ ਕਸ਼ਤੀ 'ਚ ਬੈਠ ਕੇ ਅਸੀਂ ਜਿਹੜੇ ਸਾਡੇ ਗੰਥੀ ਯਾਤਰੀ ਸਹਿਬਾਨ ਇਥੋਂ ਦੇ ਸੇਵਾਦਾਰ ਸਾਰੇ ਫਸਿਓ ਹਸਣ ਸਾਹਮਣੀ ਪਿਛਲੀ ਬਿਲਡਿੰਗ ਤੋਂ ਲੈਣੇ ਆਸਤੇ ਜਿਸ ਜਗ੍ਹਾ ਤੇ ਮੈਂ ਖੜਾ ਇੱਥੇ ਕੱਲ 6 ਫੁੱਟ ਪਾਣੀ ਸੀ ਅੱਜ ਸਵੇਰ ਸਾਡੇ ਮੁੱਖ ਮੰਤਰੀ ਪੰਜਾਬ ਦੇ ਨਰੋਵਾਲ ਦੀ ਧਰਤੀ ਤੇ ਆਏ ਉਹਨਾਂ ਨੇ ਕਰਤਾਰਪੁਰ ਸਰਦਾਰ 에ਰੀਅਲ ਵਿਊ ਕੀਤਾ ਔਰ ਜਾਣ ਲੱਗੇ ਡਾਇਰੈਕਸ਼ਨ ਦੇ ਕੇ ਗਏ ਕਿ ਇਮੀਡੀਏਟਲੀ ਪਾਣੀ ਰਿਮੂਵ ਕੀਤਾ ਜਾਏ ਉਹਦੇ ਉਸ ਮੀਟਿੰਗ ਦੇ ਪ੍ਰਧਾਨ ਮੰਤਰੀ ਪਾਕਿਸਤਾਨ ਜਨਾਬ ਸ਼ਾਹਬਾਸ਼ੀ ਸਾਹਿਬ ਵੀ ਮੌਜੂਦ ਸਨ ਇਸੇ ਤਿੱਕੇ ਨਾਲ ਤੁਸੀਂ ਪਿੱਛੇ ਦੇਖਿਆ ਹੋਣੀ ਤਰ੍ਹਾਂ ਮੈਂ ਇੱਕ ਵੀਡੀਓ ਸ਼ੇਅਰ ਕੀਤੀ ਕਿ ਸਾਡੇ پاک ਫੌਜ ਦੇ ਪਾਕਿਸਤਾਨ ਰੇਂਜਰ ਦੇ ਜਵਾਨ ਜਿਹੜੇ ਨੇ ਇਸ ਟੰਬ ਲੱਗੇ ਹੋਏ ਨੇ ਉਹ ਜਿਹੜਾ ਪਾਣੀ ਅੰਦਰ ਹੈ ਉਸ ਪਾਣੀ ਨੂੰ ਕੱਢ ਰਹੇ ਨੇ ਤਾਂ ਕਿ ਇਮੀਡੀਏਟਲੀ ਆਪਾਂ ਇਸ ਗੁਰੂ ਘਰ ਦੇ ਵਿੱਚ ਜਿਹੜਾ ਪਾਣੀ ਜਿਹੜਾ ਅਸੀਂ ਮੋਦੀ ਸਰਕਾਰ ਤੋਂ ਮੰਗ ਕਰ ਰਹੇ ਸੀ ਕਿ ਮੋਦੀ ਸਰਕਾਰ ਜੀ ਸੰਗਤਾਂ ਭੇਜੋ ਉਹਨਾਂ ਨੇ ਟਾਈਲਕ ਕਿਉਂਕ ਪਾਣੀ ਭੇਜਿਆ ਸੋ ਦਰਬਾਰ ਸਾਹਿਬ ਸ੍ਰੀ ਕਰਤਾਰਪੁਰ ਸਾਹਿਬ ਨਾਰੋਵਾਲ ਪਾਕਿਸਤਾਨ ਸੱਚੇ ਪਾਤਸ਼ਾਹ ਕਿਰਪਾ ਕਰਨ ਕੱਲ ਤੱਕ ਕਿ ਸਾਰਾ ਪਾਣੀ ਇੱਥੋਂ ਅਸੀਂ ਕੱਢ ਲਾਂਗੇ ਮੈਂ ਸੰਗਤਾਂ ਦੇ ਚਿਹਰੇ ਵਿੱਚ ਬੇਨਤੀ ਕਰਦਾ ਉਹ ਸੰਗਤਾਂ ਜਿਹੜੀਆਂ ਪਾਕਿਸਤਾਨ ਦੇ ਵੱਖ-ਵੱਖ ਕੋਨਿਆਂ ਤੋਂ ਰੰਧੀਆਂ ਨੇ ਆਪਾਂ ਪਰਸੋਂ ਤੋਂ ਸੇਵਾ ਅਰਭ ਕਰਨੀ ਹੈ ਅਸੀਂ ਤਨ ਤਨ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਹਿਲਾ ਪ੍ਰਕਾਸ਼ ਵੀ ਆਪਾਂ ਬੜੀ ਪ੍ਰਕਾਸ਼ਤ ਪਿਆਰ ਤੇ ਉਤਸ਼ਾਹ ਨਾਲ ਮਨਾਣਾ ਹੈ ਸੋ ਆਓ ਆਪਾਂ ਸੇਵਾ ਅਰਭ ਕਰੀਏ ਗੁਰੂ ਘਰ ਦੀ ਪਰਸੋਂ ਤੋਂ ਜਿਹੜੀ ਸੇਵਾ ਅਰਭ ਕਰਾਂਗੇ ਤੁਸੀਂ ਆਓ ਇਸ ਗੁਰੂ ਘਰ ਨੂੰ ਆਪਾਂ ਫੇਰ ਸਿੱਧੀ ਕੇਨਾਲ ਸ਼ਾਨਦਾਰ ਕੇਨਾਲ ਇੱਥੇ ਅੰਮ੍ਰਿਤ ਵੇਲਾ ਵੀ ਕਰਿਏ ਆਪਾਂ ਸ਼ਾਮ ਦਾ ਦੀਵਾਨ ਵਿੱਚ ਜਾਈਏ ਤੇ ਜਿਹੜੀ ਜੋਤ ਦੋ ਦਿਨ ਤੋਂ ਬੰਦ ਹੈ ਆਪਾਂ ਉਹ ਜੋਤ ਵੀ ਜਗਾਈਏ ਇੱਕ ਵਾਰੀ ਫੇਰ ਸੰਗਤ ਜੀ ਤੁਹਾਡਾ ਸਭ ਦਾ ਧੰਨਵਾਦ ਆਪਾਂ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ ਮੈਂ ਆਖਰ ਵਿੱਚ ਪੰਜਾਬ ਸਰਕਾਰ ਦਾ ਆਪਣੀ ਮੁੱਖ ਮੰਤਰੀ ਪੰਜਾਬ ਮਹਤောਮਾ ਮਰੀਮ ਨਵਾਸ਼ਿਫ ਸਾਹਿਬਾ ਦਾ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਮੀਆਂ ਮੁਹੰਮਦ ਸ਼ਾਹਵਾਸ਼ਿਫ ਸਾਹਿਬ ਦਾ ਆਪਣੇ ਇਸ ਇਲਾਕੇ ਦੇ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਨੇ ਔਰ ਕੇਂਦਰ ਦੇ ਮੰਤਰੀ جناب ਐਸਰ ਇਕਬਾਲ ਸਾਹਿਬ ਦਾ ਆਪਣੇ ਮੰਤਰੀ جناب ਸਰਦਾਰ ਯੂਸਫ ਸਾਹਿਬ ਦਾ ਆਇਕੂਟਸ ਪ੍ਰੋਪਰਟੀ ਬੋਰਡ ਦਾ ਆਪਣੇ ਡਿਪਟੀ ਕਮਿਸ਼ਨਰ ਪੂਰੀ ਇਤਜ਼ਾਮੀਆਂ ਦਾ ਨਾਰੋਵਾਲ ਦੀ ਆਵਾਮ ਦਾ ਧੰਨਵਾਦ ਕਰਦਾ ਔਰ ਆਖਰ ਮੈਂ ਫੀਲਡ ਮਾਰਸ਼ਲ جناب ਜਨਰਲ ਅਸਮੁਨੀਰ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਕੱਲ ਪੂਰਾ ਦਿਨ ਉਹਨਾਂ ਦੀ ਫੌਜ ਦੇ ਜਿਹੜੇ ਜਵਾਨ ਬਾਹਰ ਖੜੇ ਹੋ ਕੇ ਸਾਡੇ ਨਾਲ ਔਰ ਫਿਰ ਗੁਰੂ ਘਰ ਅੰਦਰ ਆ ਕੇ ਸਾਡੇ ਨਾਲ ਉਹਨਾਂ ਨੇ ਸੇਵਾ ਕੀਤੀ ਅੱਜ ਵੀ ਉਹਨਾਂ ਦੇ ਜਵਾਨ ਲੱਗੇ ਹੋਏ ਨੇ ਔਰ ਜਿਹੜਾ ਪਾਣੀ ਅੰਦਰ ਹੈ ਉਹ ਬਾਹਰ ਕੱਢ ਰਹੇ ਨੇ ਉਸ ਮੈਂ ਸਭ ਦਾ ਧੰਨਵਾਦ ਕਰਦਾ ਸੰਗਤ ਜੀ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਜਿਹੜਾ ਸਾਨ ਸੰਗਤਾ ਕੋਲੋਂ ਵਿਛੜਿਆ ਸੀ ਕੱਲ ਗੁਰੂ ਪਾਤਸ਼ਾਹ ਕਿਰਪਾ ਕਰਨ ਦੁਬਾਰਾ ਫੇਰ ਆਪਾਂ ਕੱਲ ਤੋਂ ਇੱਥੇ ਰੌਣਕਾਂ ਲੱਗਣਗੀਆਂ ਅਸੀਂ ਮੋਦੀ ਸਰਕਾਰ ਨੇ ਕਰ ਫੇਰ ਬੇਨਤੀ ਕਰਦੇ ਹਾਂ ਮੋਦੀ ਸਾਹਿਬ 2 ਲੱਖ ਕਿਉਂ ਸੱਕ ਪਾਣੀ ਨਹੀਂ ਸਾਨੂੰ ਚਾਹੀਦਾ ਸਾਨੂੰ ਸੰਗਤ ਚਾਹੀਦੀ ਏ ਕਰਤਾਰਪੁਰ ਸ਼ਬਦ ਉਹ ਲਾਂਗਾ ਜਿਹੜਾ 7 ਮਈ ਤੋਂ ਬੰਦ ਹੈ ਤੋੜ ਨੂੰ ਅਸੀਂ ਬੇਨਤੀ ਕਰਦੇ ਹਾਂ ਕੋਈ ਸਲੱਗ ਨੂੰ ਖੋਲੋ ਪਾਕਿਸਤਾਨ ਨੇ ਹਮੇਸ਼ਾ ਸਿੱਖ ਨੂੰ ਮਾਣ ਦਿੱਤਾ ਹੈ ਸਿੱਖ ਨੂੰ ਹਮੇਸ਼ਾ ਇੱਜ਼ਤ ਦਿੱਤੀ ਹੈ ਸਿੱਖ ਨੂੰ ਹਮੇਸ਼ਾ ਪਿਆਰ ਦਿੱਤਾ ਹੈ ਕੱਲ ਦਾ ਜਦੋਂ ਦਾ ਕਰਤਾਰਪੁਰ ਸਾਹਿਬ 'ਚ ਪਾਣੀ ਆਇਆ ਹੈ ਪਾਕਿਸਤਾਨ ਦਾ ਮੀਡੀਆ ਬਾਰ-ਬਾਰ ਇਸ ਚੀਜ਼ ਨੂੰ ਹਾਈਲਾਈਟ ਕਰ ਰਿਹਾ ਹਰ ਸ਼ਖਸ ਜਿਹੜਾ ਉਹਨਾਂ ਨੇ ਕੱਲ ਦਾ ਦੁੱਖ ਦਾ ਪ੍ਰਗਟਾਵਾ ਕੀਤਾ ਮੈਨੂੰ ਦੁਨੀਆ ਪਰ ਦੇ ਵੱਖ-ਵੱਖ ਕੋਨਿਆਂ ਤੋਂ ਸਿੱਖ ਸੰਗਤਾਂ ਦੇ ਨਾਨਕ ਨਾਮਲੇਵਾ ਸੰਗਤਾਂ ਦੇ ਸ਼ਰਧਾਲੂਆਂ ਦੇ ਮੁਸਲਮਾਨ ਪਰਵਾਹਾਂ ਦੇ ਸਿੱਖ ਪ੍ਰਸਤੀਨ ਪ੍ਰਵਾਦੇ Hindu ਪ੍ਰਵਾਦੇ ਸਭ ਦੇ ਫੋਨ ਆਏ ਉਹਨਾਂ ਨੇ ਆਪਣੇ ਦੁੱਖ ਤਾਂ ਪ੍ਰਗਟਾਵਾ ਕੀਤਾ ਪਾਕਿਸਤਾਨ ਦੇ ਵੱਖ-ਵੱਖ ਥਾਵਾਂ ਤੋਂ ਸਾਡੇ ਮੁਸਲਮਾਨ ਵੀਰਾਂ ਦੇ ਫੋਨ ਆਏ ਮੈਂ ਸਭ ਦਾ ਤਰਵਤ ਕਰਦਾ ਗੁਰੂ ਪਾਤਸ਼ਾਹ ਕਿਰਪਾ ਕਰਨ ਬਹੁਤ ਜਲਦ ਆਪਾਂ ਇਹ ਦੁਬਾਰਾ ਅਸਤਾਨ ਗੁਰੂ ਪਾਤਸ਼ਾਹ ਦਾ ਇਹਨੂੰ ਅਸੀਂ ਉਸੇ ਤਰੀਕੇ ਨਾਲ ਦੁਬਾਰਾ ਫਿਰ ਇੱਥੇ ਪ੍ਰਕਾਸ਼ ਵੀ ਹੋਏਗਾ ਪਰ ਆਪਾਂ ਸਾਰੇ ਮਿਲ ਕੇ ਗੁਰੂ ਪਾਤਸ਼ਾਹ ਦੇ ਨਾਮ ਸਿ ਉਚਾਰਨ ਕਰਾਂਗੇ ਬੁੱਲਚੱਕ ਦੀ ਖਿਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾ ਸਰਦਾਰ ਹਮੇਸ਼ ਸਿੰਘ ਅਰੋੜਾ ਪ੍ਰਧਾਨ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਮંત્રી ਪੰਜਾਬ ਸਰਕਾਰ ਪਾਕਿਸਤਾਨ ਸਗੇ ਜੀ ਕੱਲ ਆਪਾ ਤਰਨਲ ਸ਼ੇਅਰ ਕੀਤਾ ਜਦੋਂ ਇਸ ਪਵਿੱਤਰ ਸਥਾਨ ਦਰਬਾਰ ਸਾਹਿਬ ਸ੍ਰੀ ਕਰਤਾਰਪੁਰ ਸਾਹਿਬ ਅਸੀਂ ਹਾਜ਼ਰ ਹੋਏ ਔਰ ਜਿਸ ਜਗ੍ਹਾ ਤੇ ਮੈਂ ਖੜਾ ਇਸ ਜਗ੍ਹਾ ਤੇ ਅਸੀਂ ਬੋਟ ਚ ਬੈਠ ਕੇ ਕਸ਼ਤੀ ਚ ਬੈਠ ਕੇ ਅਸੀਂ ਜਿਹੜੇ ਸਾਡੇ ਗ੍ਰੰਥੀ ਯਾਤਰੀ ਸਹਿਬਾਨ ਇਥੋਂ ਦੇ ਸੇਵਾਦਾਰ ਸਾਰੇ ਫੈਸਿਓਸ਼ਨ ਸਾਹਮਣੀ ਪਿਛਲੀ ਬਿਲਡਿੰਗ ਤੋਂ ਲੈਣੇ ਆਸਤੇ ਜਿਸ ਜਗ੍ਹਾ ਤੇ ਮੈਂ ਖੜਾ ਇੱਥੇ ਕੱਲ 6 ਫੁੱਟ ਪਾਣੀ ਸੀ ਅੱਜ ਸਵੇਰ ਸਾਡੇ ਮੁੱਖ ਮੰਤਰੀ ਪੰਜਾਬ ਦੇ ਦਰੋਵਾਲ ਦੀ ਧਰਤੀ ਤੇ ਆਏ ਉਹਨਾਂ ਨੇ ਕਰਤਾਰਪੁਰ ਸਰਦਾਰ ਏਰੀਅਲ 뷰 ਕੀਤਾ ਔਰ ਜਾਣ ਲਗੇ ਡਾਇਰੈਕਸ਼ਨ ਦੇ ਕੇ ਗਏ ਕਿ ਇਮੀਡੀਏਟਲੀ ਪਾਣੀ ਰਿਮੂਵ ਕੀਤਾ ਜਾਏ ਉਹਦੇ ਉਸ ਮੀਟਿੰਗ ਵਿੱਚ ਪ੍ਰਧਾਨ ਮੰਤਰੀ ਪਾਕਿਸਤਾਨ ਜਨਾਬ ਸ਼ਬਾਸ਼ੀ ਸੋਬੀ ਮੌਜੂਦ ਸਨ ਇਸੇ ਤਿਕਨਾਲ ਤੁਸੀਂ ਪਿੱਛੇ ਦੇਖਿਆ ਹੋਣੀ ਤੁਹਾਨੂੰ ਮੈਂ ਇੱਕ ਵੀਡੀਓ ਸ਼ੇਅਰ ਕੀਤੀ ਇਸ ਸਾਡੇ ਪਾਕ ਫੌਜ ਦੇ ਪਾਕਿਸਤਾਨ ਰੇਂਜਰ ਦੇ ਜਵਾਨ ਜਿਹੜੇ ਨੇ ਇਸ ਟੰਮ ਲੱਗੇ ਹੋਏ ਨੇ ਉਹ ਜਿਹੜਾ ਪਾਣੀ ਅੰਦਰ ਹੈ ਉਸ ਪਾਣੀ ਨੂੰ ਕੱਢ ਰਹੇ ਨੇ ਤਾਂ ਕਿ ਇਮੀਡੀਏਟਲੀ ਆਪਾਂ ਇਸ ਗੁਰੂ ਘਰ ਦੇ ਵਿੱਚ ਜਿਹੜਾ ਪਾਣੀ ਜਿਹੜਾ ਅਸੀਂ ਮੋਦੀ ਸਰਕਾਰ ਤੋਂ ਮੰਗ ਕਰ ਰਹੇ ਸੀ ਕਿ ਮੋਦੀ ਸਰਕਾਰ ਜੀ ਸੰਗਤਾ ਭੇਜੋ ਉਹਨਾਂ ਨੇ ਟਾਇਲਕ ਕਿ ਉਸ ਪਾਣੀ ਭੇਜਿਆ ਸੋ ਦਰਬਾਰ ਸਾਹਿਬ ਸ੍ਰੀ ਕਰਤਾਰਪੁਰ ਸਾਹਿਬ ਨਰੋਵਾਲ ਪਾਕਿਸਤਾਨ ਸੱਚੇ ਪਾਤਸ਼ਾਹ ਕਿਰਪਾ ਕਰਨ ਕਰਤਾ ਕਿ ਸਾਰਾ ਪਾਣੀ ਇੱਥੋਂ ਅਸੀਂ ਕੱਢ ਲਾਂਗੇ ਮੈਂ ਸੰਗਤਾ ਦੇ ਚਮਚ ਬੇਨਤੀ ਕਰਦਾ ਹੋ ਸਕਦਾ ਜਿਹੜੀਆਂ ਪਾਕਿਸਤਾਨ ਦੇ ਵੱਖ-ਵੱਖ ਕੋਨਿਆਂ ਤੋਂ ਰੰਧੀਆਂ ਨੇ ਆਪਾਂ ਪਰਸੋਂ ਤੋਂ ਸੇਵਾ ਅਰਭ ਕਰਨੀ ਹੈ ਅਸੀਂ ਤਨ ਤਨ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਹਿਲਾ ਪ੍ਰਕਾਸ਼ ਵੀ ਆਪਾਂ ਬੜੀ ਪ੍ਰਕਾਸ਼ਤਲ ਪਿਆਰ ਤੇ ਉਤਸ਼ਾਹ ਨਾਲ ਮਨਾਣਾ ਹੈ ਸਵਾਓ ਆਪਾਂ ਸੇਵਾ ਅਰਭ ਕਰੀਏ ਗੁਰੂ ਘਰ ਦੀ ਪਰਸੋਂ ਤੋਂ ਜਿਹੜੀ ਸੇਵਾ ਅਰਭ ਕਰਾਂਗੇ ਤੁਸੀਂ ਆਓ ਇਸ ਗੁਰੂ ਘਰ ਨੂੰ ਆਪਾਂ ਫਿਰ ਸਦਿੱਕੇ ਨਾਲ ਸ਼ਾਨਦਾਰ ਤੇਕੇ ਨਾਲ ਇੱਥੇ ਅੰਮ੍ਰਿਤ ਵੇਲਾ ਵੀ ਕਰੀਏ ਆਪਾਂ ਸ਼ਾਮ ਦਾ ਦੀਵਾਨ ਵਿੱਚ ਜਾਈਏ ਤੇ ਜਿਹੜੀ ਜੋਤ ਦੋ ਦਿਨ ਤੋਂ ਬੰਦ ਹੈ ਆਪਾਂ ਉਹ ਜੋਤ ਵੀ ਜਗਾਈਏ ਇੱਕ ਵਾਰੀ ਫੇਰ ਸੰਗਤ ਦੀ ਤੁਹਾਡਾ ਸਭ ਦਾ ਧੰਨਵਾਦ ਆਪਾਂ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ ਮੈਂ ਆਖਰ ਵਿੱਚ ਪੰਜਾਬ ਸਰਕਾਰ ਦਾ ਆਪਣੀ ਮੁੱਖ ਮੰਤਰੀ ਪੰਜਾਬ ਮਹਤောਮਾ ਮਰੀਮ ਨਵਾਸ਼ਿਫ ਸਾਹਿਬਾ ਦਾ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਮੀਆਂ ਮੁਹੰਮਦ ਸ਼ਾਹਵਾਸ਼ਿਫ ਸਾਹਿਬ ਦਾ ਆਪਣੇ ਇਸ ਇਲਾਕੇ ਦੇ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਨੇ ਔਰ ਕੇਂਦਰ ਦੇ ਮੰਤਰੀ جناب ਐਸਰ ਇਕਬਾਲ ਸਾਹਿਬ ਦਾ ਆਪਣੇ ਮੰਤਰੀ جناب ਸਰਦਾਰ ਯੂਸਫ ਸਾਹਿਬ ਦਾ ਅਵੇ ਕੁਚਸ ਪ੍ਰੋਪਰਟੀ ਬੋਰਡ ਦਾ ਆਪਣੇ ਡਿਪਟੀ ਕਮਿਸ਼ਨਰ ਪੂਰੀ ਇਤਜ਼ਾਮੀਆਂ ਦਾ ਨਾਰੋਵਾਲ ਦੀ ਆਵਾਮ ਦਾ ਧੰਨਵਾਦ ਕਰਦਾ ਔਰ ਆਖਰ ਮੈਂ ਫੀਲਡ ਮਾਰਸ਼ਲ ਜਨਾਬ ਜਨਰਲ ਅਸਮੁਨੀਰ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਕੱਲ ਪੂਰਾ ਦਿਨ ਉਹਨਾਂ ਦੀ ਫੌਜ ਦੇ ਜਿਹੜੇ ਜਵਾਨ ਬਾਹਰ ਖੜੇ ਹੋ ਕੇ ਸਾਡੇ ਨਾਲ ਔਰ ਫਿਰ ਗੁਰੂ ਘਰ ਅੰਦਰ ਆ ਕੇ ਸਾਡੇ ਨਾਲ ਉਹਨਾਂ ਨੇ ਸੇਵਾ ਕੀਤੀ ਅੱਜ ਵੀ ਉਹਨਾਂ ਦੇ ਜਵਾਨ ਲੱਗੇ ਹੋਏ ਨੇ ਔਰ ਜਿਹੜਾ ਪਾਣੀ ਅੰਦਰ ਹੈ ਉਹ ਬਾਹਰ ਕੱਢ ਰਹੇ ਨੇ ਉਸ ਮੈਂ ਸਭ ਦਾ ਧੰਨਵਾਦ ਕਰਦਾ ਸੰਗਤ ਜੀ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਜਿਹੜਾ ਸਾਨ ਸੰਗਤਾ ਕੋਲੋਂ ਵਿਛੜਿਆ ਸੀ ਕੱਲ ਗੁਰੂ ਪਾਤਸ਼ਾਹਾ ਕਿਰਪਾ ਕਰਨ ਦੁਬਾਰਾ ਫੇਰ ਆਪਾਂ ਕਲ ਤੋਂ ਇਥੇ ਰੌਣਕਾਂ ਲੱਗਣੀਆਂ ਆ ਅਸੀਂ ਮੋਦੀ ਸਰਕਾਰ ਨੇ ਕਰ ਫੇਰ ਬੇਨਤੀ ਕਰਦੇ ਆ ਮੋਦੀ ਸਾਹਿਬ ਟਾਈ ਲੱਖ ਕਿਉਂ ਸੇ ਪਾਣੀ ਨਿਸਾਨੂ ਚਾਹੀਦਾ ਸਾਨੂੰ ਸੰਗਤ ਚਾਹੀਦੀ ਏ ਕਰਤਾਰਪੁਰ ਸਾਹਿਬ ਦਾ ਲੰਗਾ ਜਿਹੜਾ 7 ਮਈ ਤੋਂ ਬੰਦ ਹੈ ਤੁਹਾਨੂੰ ਅਸੀਂ ਬੇਨਤੀ ਕਰਦੇ ਆ ਕੋਈ ਸਲੰਗੇ ਨੂੰ ਖੋਲੋ ਪਾਕਿਸਤਾਨ ਨੇ ਹਮੇਸ਼ਾ ਸਿੱਖ ਨੂੰ ਮਾਣ ਦਿੱਤਾ ਹੈ ਸਿੱਖ ਨੂੰ ਹਮੇਸ਼ਾ ਇੱਜ਼ਤ ਦਿੰਦੀ ਏ ਸਿੱਖ ਨੂੰ ਹਮੇਸ਼ਾ ਪਿਆਰ ਦਿੱਤਾ ਹੈ ਕੱਲ ਦਾ ਜਦੋਂ ਦਾ ਕਰਤਾਰਪੁਰ ਸਾਹਿਬ 'ਚ ਪਾਣੀ ਆਇਆ ਪਾਕਿਸਤਾਨ ਦਾ ਮੀਡੀਆ ਬਾਰ-ਬਾਰ ਇਸ ਚੀਜ਼ ਨੂੰ ਹਾਈਲਾਈਟ ਕਰ ਰਿਹਾ ਹਰ ਸ਼ਖਸ ਜਿਹੜਾ ਉਹਨਾਂ ਨੇ ਕੱਲ ਦਾ ਦੁੱਖ ਦਾ ਪ੍ਰਗਟਾਵਾ ਕੀਤਾ ਮੈਨੂੰ ਦੁਨੀਆ ਪਰ ਦੇ ਵੱਖ-ਵੱਖ ਉਹਨਿਆਂ ਤੋਂ ਸਿੱਖ ਸੰਗਤਾਂ ਦੇ ਨਾਨਕ ਨਾਮ ਲੈਵਾ ਸੰਗਤਾਂ ਦੇ ਸ਼ਰਧਾਲੂਆਂ ਦੇ ਮੁ슬ਮਾਨ ਭਰਾਵਾਂ ਦੇ ਸਿੱਖ 크੍ਰਿਸਚੀਅਨ ਭਰਾਵਾਂ ਦੇ ਹਿੰਦੂ ਭਰਾਵਾਂ ਦੇ ਸਭ ਦੇ ਫੋਨ ਆਏ ਉਹਨਾਂ ਨੇ ਆਪਣੇ ਦੁੱਖ ਦਾ ਪ੍ਰਗਟਾਵਾ ਕੀਤਾ ਪਾਕਿਸਤਾਨ ਦੇ ਵੱਖ-ਵੱਖ ਇਲਾਕਿਆਂ ਤੋਂ ਸਾਡੇ ਮੁ슬ਮਾਨ ਵੀਰਾਂ ਦੇ ਫੋਨ ਆਏ ਮੈਂ ਸਭ ਦਾ ਧੰਨਵਾਦ ਕਰਦਾ ਗੁਰੂ ਪਾਤਸ਼ਾਹ ਕਿਰਪਾ ਕਰਨ ਬਹੁਤ ਜਲਦ ਆਪਾਂ ਇਹ ਦੁਬਾਰਾ ਅਸ탄 ਗੁਰੂ ਪਾਤਸ਼ਾਹ ਦਾ ਇਹਨੂੰ ਅਸੀਂ ਉਸੇ ਤਰੀਕੇ ਨਾਲ ਦੁਬਾਰਾ ਫਿਰ ਇੱਥੇ ਪ੍ਰਕਾਸ਼ ਵੀ ਹੋਏਗਾ ਪਰ ਆਪਾਂ ਸਾਰੇ ਮਿਲ ਕੇ ਗੁਰੂ ਪਾਤਸ਼ਾਹ ਦੇ ਨਾਮ ਸੇ ਉਜਾਰਨ ਕਰਾਂਗੇ ਪੋਚੋ ਦੀ ਖਿਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਸਰਦਾਰ ਹਮੇਸ਼ ਸਿੰਘ ਅਰੋੜਾ ਪ੍ਰਧਾਨ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਮੰਤਰੀ ਪੰਜਾਬ ਸਰਕਾਰ ਪਾਕਿਸਤਾਨ ਸੱਗੇ ਜੀ ਕੱਲ ਆਪਾਂ ਤੋਰਨਲ ਸ਼ੇਅਰ ਕੀਤਾ ਜਦੋਂ ਇਸ ਪਵਿੱਤਰ ਸਥਾਨ ਦਰਬਾਰ ਸਾਹਿਬ ਸ੍ਰੀ ਕਰਤਾਰਪੁਰ ਸਾਹਿਬ ਅਸੀਂ ਹਾਜ਼ਰ ਹੋਏ ਔਰ ਜਿਸ ਜਗ੍ਹਾ ਤੇ ਮੈਂ ਖੜਾ ਇਸ ਜਗ੍ਹਾ ਤੇ ਅਸੀਂ ਬੋਟ ਚ ਬੈਠ ਕੇ ਕਸ਼ਤੀ ਚ ਬੈਠ ਕੇ ਅਸੀਂ ਜਿਹੜੇ ਸਾਡੇ ਗ੍ਰੰਥੀ ਯਾਤਰੀ ਸਹਿਬਾਨ ਇਥੋਂ ਦੇ ਸੇਵਾਦਾਰ ਸਾਰੇ ਫਸੀ ਹੋ ਸਨ ਸਾਹਮਣੀ ਪਿਛਲੀ ਬਿਲਡਿੰਗ ਤੋਂ ਲੈਣੇ ਵਾਸਤੇ ਜਿਸ ਜਗ੍ਹਾ ਤੇ ਮੈਂ ਖੜਾ ਇੱਥੇ ਕੱਲ 6 ਫੁੱਟ ਪਾਣੀ ਸੀ ਅੱਜ ਸਵੇਰ ਸਾਡੇ ਮੁੱਖ ਮੰਤਰੀ ਪੰਜਾਬ ਦੇ ਦਰਵਾਲ ਦੀ ਧਰਤੀ ਤੇ ਆਏ ਉਹਨਾਂ ਨੇ ਕਰਤਾਰਪੁਰ ਸਾਹਿਬ ਦਾ ਏਰੀਅਲ ਲੂ ਕੀਤਾ ਔਰ ਜਾਣ ਲਗੇ ਡਾਇਰੈਕਸ਼ਨ ਦੇ ਕੇ ਗਏ ਕਿ ਇਮੀਡੀਏਟਲੀ ਪਾਣੀ ਰਿਮੂਵ ਕੀਤਾ ਜਾਏ ਉਦਚ ਉਸ ਮੀਟਿੰਗ ਦੇ ਪ੍ਰਧਾਨ ਮੰਤਰੀ ਪਾਕਿਸਤਾਨ ਜਨਾਬ ਸ਼ਬਾਸ਼ੀ ਸਿੰਘ ਸਭ ਵੀ ਮੌਜੂਦ ਸਨ ਇਸੇ ਤਿਕਨਾਲ ਤੁਸੀਂ ਪਿੱਛੇ ਦੇਖਿਆ ਹੋਣੀ ਤੁਹਾਨੂੰ ਮੈਂ ਇੱਕ ਵੀਡੀਓ ਸ਼ੇਅਰ ਕੀਤੀ ਕਿ ਸਾਡੇ ਪਾਕ ਫੌਜ ਦੇ ਪਾਕਿਸਤਾਨ ਰੇਂਜਰ ਦੇ ਜਵਾਨ ਜਿਹੜੇ ਨੇ ਇਸ ਟਾਈਮ ਲੱਗੇ ਹੋਏ ਨੇ ਉਹ ਜਿਹੜਾ ਪਾਣੀ ਅੰਦਰ ਹੈ ਉਸ ਪਾਣੀ ਨੂੰ ਕੱਢ ਰਹੇ ਨੇ ਤਾਂ ਕਿ ਇਮੀਡੀਏਟਲੀ ਆਪਾਂ ਇਸ ਗੁਰੂ ਘਰ ਦੇ ਵਿੱਚ ਜਿਹੜਾ ਪਾਣੀ ਜਿਹੜਾ ਸੀ ਮੋਦੀ ਸਰਕਾਰ ਤੋਂ ਅਮੰਗ ਕਹ ਰਿਹਾ ਸੀ ਕਿ ਮੋਦੀ ਸਰਕਾਰ ਜੀ ਸੰਗਤਾ ਭੇਜੋ ਉਹਨਾਂ ਨੇ 2 ਲੱਖ ਕਿਊਸਕ ਪਾਣੀ ਭੇਜਿਆ ਸੋ ਦਰਬਾਰ ਸਾਹਿਬ ਸ੍ਰੀ ਕਰਤਾਰਪੁਰ ਸਾਹਿਬ ਨਰੋਵਾਲ ਪਾਕਿਸਤਾਨ ਸੱਚੇ ਪਾਤਸ਼ਾਹ ਕਿਰਪਾ ਕਰਨ ਕਲਤਾ ਕੇ ਸਾਰਾ ਪਾਣੀ ਇਥੋਂ ਅਸੀਂ ਕਢ ਲਾਂਗੇ ਮੈਂ ਸੰਗਤਾ ਦੇ ਚਹੇ ਵਿੱਚ ਬੇਨਤੀ ਕਰਦਾ ਉਹ ਸੰਗਤਾ ਜਿਹੜੀਆਂ ਪਾਕਿਸਤਾਨ ਦੇ ਵੱਖ-ਵੱਖ ਕੋਨੇ ਤੋਂ ਰੰਧੀਆਂ ਨੇ ਆਪਾਂ ਪਰਸੋਂ ਤੋਂ ਸੇਵਾ ਆਰੰਭ ਕਰਨੀ ਹੈ ਅਸੀਂ ਤਾਂ ਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਹਿਲਾ ਪ੍ਰਕਾਸ਼ ਵੀ ਆਪਾਂ ਬੜੀ ਪ੍ਰਕਾਸ਼ਤ ਪਿਆਰ ਤੇ ਉਤਸ਼ਾਹ ਨਾਲ ਮਨਾਣਾ ਹੈ ਸਵਾਉ ਆਪਾਂ ਸੇਵਾ ਅਰਬ ਕਰੀਏ ਗੁਰੂ ਘਰ ਦੀ ਪਰਸੋਂ ਤੋਂ ਜਿਹੜੀ ਸੇਵਾ ਅਰਬ ਕਰਾਂਗੇ ਤੁਸੀਂ ਆਓ ਇਸ ਗੁਰੂ ਘਰ ਨੂੰ ਆਪਾਂ ਫਿਰ ਸਦਕਿਆਂ ਨਾਲ ਸ਼ਾਨਦਾਰ ਤੇ ਕੇ ਨਾਲ ਇੱਥੇ ਅੰਮ੍ਰਿਤ ਵੇਲਾ ਵੀ ਕਰੀਏ ਆਪਾਂ ਸ਼ਾਮ ਦਾ ਦੀਵਾਨ ਵਿੱਚ ਚ ਜਾਈਏ ਤੇ ਜਿਹੜੀ ਜੋਤ ਦੋ ਦਿਨ ਤੋਂ ਬੰਦ ਹੈ ਆਪਾਂ ਉਹ ਜੋਤ ਵੀ ਜਗਾਈਏ ਇੱਕ ਵਾਰੀ ਫਿਰ ਸੰਗਤ ਜੀ ਤੁਹਾਡਾ ਸਭ ਦਾ ਧੰਨਵਾਦ ਅੱਪਾ ਸਰਬੱਤ ਦੇ ਪੱਲੇ ਦੀ ਅਰਦਾਸ ਕਰੀਏ ਮੈਂ ਆਖਰਿਚ ਪੰਜਾਬ ਸਰਕਾਰ ਦਾ ਆਪਣੀ ਮੁੱਖ ਮੰਤਰੀ ਪੰਜਾਬ ਮਾਹਤਮਾ ਮਰੀਮ ਨਵਾਸ਼ਿਫ ਸਾਹਿਬ ਦਾ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਮੀਆਂ ਮੁਹੰਮਦ ਸ਼ਾਹਬਾਸ਼ਿਫ ਸਾਹਿਬ ਦਾ ਆਪਣੇ ਇਸ ਇਲਾਕੇ ਦੇ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਨੇ ਔਰ ਕੇਂਦਰ ਦੇ ਮੰਤਰੀ جناب ਐਸਰ ਇਕਬਾਲ ਸਾਹਿਬ ਦਾ ਆਪਣੇ ਮੰਤਰੀ جناب ਸਰਦਾਰ ਯੂਸਫ ਸਾਹਿਬ ਦਾ ਆਇਕੂਟਸ ਪ੍ਰੋਪਰਟੀ ਬੋਰਡ ਦਾ ਆਪਣੇ ਡਿਪਟੀ ਕਮਿਸ਼ਨਰ ਪੂਰੀ ਇਤਜ਼ਾਮੀਆਂ ਦਾ ਨਾਰੋਵਾਲ ਦੀ ਆਵਾਮ ਦਾ ਧੰਨਵਾਦ ਕਰਦਾ ਔਰ ਆਖਰਿਚ ਮੈ ਫੀਲਡ ਮਾਰਸ਼ਲ ਜਨਾਬ ਜਨਰਲ ਅਸਮੁਨੀਰ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਕੱਲ ਪੂਰਾ ਦਿਨ ਉਹਨਾਂ ਦੀ ਫੌਜ ਦੇ ਜਿਹੜੇ ਜਵਾਨ ਬਾਹਰ ਖੜੇ ਹੋ ਕੇ ਸਾਡੇ ਨਾਲ ਔਰ ਫਿਰ ਗੁਰੂ ਘਰ ਅੰਦਰ ਆ ਕੇ ਸਾਡੇ ਨਾਲ ਉਹਨਾਂ ਨੇ ਸੇਵਾ ਕੀਤੀ ਅੱਜ ਵੀ ਉਹਨਾਂ ਦੇ ਜਵਾਨ ਲੱਗੇ ਹੋਏ ਨੇ ਔਰ ਜਿਹੜਾ ਪਾਣੀ ਅੰਦਰ ਹੈ ਉਹ ਬਾਹਰ ਕੱਢ ਰਹੇ ਨੇ ਉਸ ਮੈਂ ਸਭ ਦਾ ਧੰਨਵਾਦ ਕਰਦਾ ਸੰਗਤ ਜੀ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਜਿਹੜਾ ਸਾਨ ਸੰਗਤਾ ਕੋਲੋਂ ਵਿਛੜਿਆ ਸੀ ਕੱਲ ਗੁਰੂ ਪਾਤਸ਼ਾਹ ਕਿਰਪਾ ਕਰਨ ਦੁਬਾਰਾ ਫੇਰ ਆਪਾਂ ਕੱਲ ਤੁਸੀਂ ਰੌਣਕਾਂ ਲੱਗਣੀਆਂ ਆ ਅਸੀਂ ਮੋਦੀ ਸਰਕਾਰ ਨੇ ਕਰ ਫੇਰ ਬੇਨਤੀ ਕਰਦੇ ਆ ਮੋਦੀ ਟਾਇਰ ਲੱਕ ਕਿਉਂ ਚੱਕ ਪਾਣੀ ਨਹੀਂ ਸਾਨੂੰ ਚਾਹੀਦਾ ਸਾਨੂੰ ਸੰਗਤ ਚਾਹੀਦੀ ਏ ਕਰਤਾਰਪੁਰ ਸ਼ਬਦ ਉਹ ਲਾਂਗਾ ਜਿਹੜਾ 7 ਮਈ ਤੋਂ ਬੰਦ ਹੈ ਤੁਹਾਨੂੰ ਅਸੀਂ ਬੇਨਤੀ ਕਰਦੇ ਹਾਂ ਕੋਈ ਸਲੱਗ ਨੂੰ ਖੋਲੋ ਪਾਕਿਸਤਾਨ ਨੇ ਹਮੇਸ਼ਾ ਸਿੱਖ ਨੂੰ ਮਾਣ ਦਿੱਤਾ ਹੈ ਸਿੱਖ ਨੂੰ ਹਮੇਸ਼ਾ ਇੱਜ਼ਤ ਦਿੰਦੀ ਏ ਸਿੱਖ ਨੂੰ ਹਮੇਸ਼ਾ ਪਿਆਰ ਦਿੰਦਾ ਹੈ ਕੱਲ ਦਾ ਜਦੋਂ ਦਾ ਕਰਤਾਰਪੁਰ ਸਾਹਿਬ 'ਚ ਪਾਣੀ ਆਇਆ ਪਾਕਿਸਤਾਨ ਦਾ ਮੀਡੀਆ ਬਾਰ-ਬਾਰ ਇਸ ਚੀਜ਼ ਨੂੰ ਹਾਈਲਾਈਟ ਕਰ ਰਿਹਾ ਹਰ ਸ਼ਖਸ ਜਿਹੜਾ ਉਹਨਾਂ ਨੇ ਕੱਲ ਦਾ ਦੁੱਖ ਦਾ ਪ੍ਰਗਟਾਵਾ ਕੀਤਾ ਮੈਨੂੰ ਦੁਨੀਆ ਪਰ ਦੇ ਵੱਖ-ਵੱਖ ਕੋਨਿਆਂ ਤੋਂ ਸਿੱਖ ਸੰਗਤਾਂ ਦੇ ਨਾਨਕ ਨਾਮ ਲੈਵਾ ਸੰਗਤਾਂ ਦੇ ਸ਼ਰਧਾਲੂਆਂ ਦੇ ਮੁਸਲਮਾਨ ਭਰਾਵਾਂ ਦੇ ਸਿੱਖ 크੍ਰਿਸਚੀਅਨ ਭਰਾਵਾਂ ਦੇ ਹਿੰਦੂ ਭਰਾਵਾਂ ਦੇ ਸਭ ਦੇ ਫੋਨ ਆਏ ਉਹਨਾਂ ਨੇ ਆਪਣੇ ਦੁੱਖ ਤਾਂ ਪ੍ਰਗਟਾਵਾ ਕੀਤਾ ਪਾਕਿਸਤਾਨ ਦੇ ਵੱਖ-ਵੱਖ ਇਲਾਕਿਆਂ ਤੋਂ ਸਾਡੇ ਮੁਸਲਮਾਨ ਵੀਰਾਂ ਦੇ ਫੋਨ ਆਏ ਮੈਂ ਸਭ ਦਾ ਤਰਵਤ ਕਰਦਾ ਗੁਰੂ ਪਾਤਸ਼ਾਹ ਕਿਰਪਾ ਕਰਨ ਬਹੁਤ ਜਲਦ ਆਪਾਂ ਇਹ ਦੁਬਾਰਾ ਅਸਥਾਨ ਗੁਰੂ ਪਾਤਸ਼ਾਹ ਦਾ ਇਹਨੂੰ ਅਸੀਂ ਉਸੇ ਤਰੀਕੇ ਨਾਲ ਦੁਬਾਰਾ ਫਿਰ ਇੱਥੇ ਪ੍ਰਕਾਸ਼ ਵੀ ਹੋਏਗਾ ਪਰ ਆਪਾਂ ਸਾਰੇ ਮਿਲ ਕੇ ਗੁਰੂ ਪਾਤਸ਼ਾਹ ਦੇ ਨਾਮ ਸਿ ਉਚਾਰਨ ਕਰਾਂਗੇ ਪੋਚੋ ਦੀ ਖਿਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਸਰਦਾਰ ਹਮੇਸ਼ ਸਿੰਘ ਅਰੋੜਾ ਪ੍ਰਧਾਨ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਮੰਤਰੀ ਪੰਜਾਬ ਸਰਕਾਰ ਪਾਕਿਸਤਾਨ ਸנג ਜੀ ਕੱਲ ਆਪਾਂ ਤਰਨਤ ਸ਼ੇਅਰ ਕੀਤਾ ਜਦੋਂ ਇਸ ਪਵਿੱਤਰ ਸਥਾਨ ਦਰਬਾਰ ਸਾਹਿਬ ਸ੍ਰੀ ਕਰਤਾਰਪੁਰ ਸਾਹਿਬ ਅਸੀਂ ਹਾਜ਼ਰ ਹੋਏ ਔਰ ਜਿਸ ਜਗ੍ਹਾ ਤੇ ਮੈਂ ਖੜਾ ਇਸ ਜਗ੍ਹਾ ਤੇ ਅਸੀਂ ਬੋਟਸ 'ਚ ਬੈਠ ਕੇ ਕश्ती 'ਚ ਬੈਠ ਕੇ ਅਸੀਂ ਜਿਹੜੇ ਸਾਡੇ ਗ੍ਰੰਥੀ ਯਾਤਰੀ ਸਹਿਬਾਨ ਇਥੋਂ ਦੇ ਸੇਵਾਦਾਰ ਸਾਰੇ ਫਸਿਓ ਹਸਣ ਸਾਹਮਣੀ ਪਿਛਲੀ ਬਿਲਡਿੰਗ ਤੋਂ ਲੈਣੇ ਆਸਤੇ ਜਿਸ ਜਗ੍ਹਾ ਤੇ ਮੈਂ ਖੜਾ ਇੱਥੇ ਕੱਲ 6 ਫੁੱਟ ਪਾਣੀ ਸੀ ਅੱਜ ਸਵੇਰ ਸਾਡੇ ਮੁੱਖ ਮੰਤਰੀ ਪੰਜਾਬ ਦੇ ਦਰੋਵਾਲ ਦੀ ਧਰਤੀ ਤੇ ਆਏ ਉਹਨਾਂ ਨੇ ਕਰਤਾਰਪੁਰ ਸਰਦਾਰ 에ਰੀਅਲ ਵਿਊ ਕੀਤਾ ਔਰ ਜਾਣ ਲੱਗੇ ਡਾਇਰੈਕਸ਼ਨ ਦੇ ਕੇ ਗਏ ਕਿ ਇਮੀਡੀਏਟਲੀ ਪਾਣੀ ਰਿਮੂਵ ਕੀਤਾ ਜਾਏ ਉਹਦੇ ਉਸ ਮੀਟਿੰਗ ਦੇ ਪ੍ਰਧਾਨ ਮੰਤਰੀ ਪਾਕਿਸਤਾਨ ਆ ਜਨਾਬ ਸ਼ਾਬਾਸ਼ੀ ਸਭੀ ਮੌਜੂਦ ਸਨ ਇਸੇ ਦਿਕੇ ਨਾਲ ਤੁਸੀਂ ਪਿੱਛੇ ਦੇਖਿਆ ਹੋਣੀ ਤੁਹਾਨੂੰ ਮੈਂ ਇੱਕ ਵੀਡੀਓ ਸ਼ੇਅਰ ਕੀਤੀ ਕਿ ਸਾਡੇ پاک ਫੌਜ ਦੇ ਪਾਕਿਸਤਾਨ ਰੇਂਜਰ ਦੇ ਜਵਾਨ ਜਿਹੜੇ ਨੇ ਇਸ ਟੰਬ ਲੱਗੇ ਹੋਏ ਨੇ ਉਹ ਜਿਹੜਾ ਪਾਣੀ ਅੰਦਰ ਹੈ ਉਸ ਪਾਣੀ ਨੂੰ ਕੱਢ ਰਹੇ ਤਾਂ ਕਿ ਇਮੀਡੀਏਟਲੀ ਆਪਾਂ ਇਸ ਗੁਰੂ ਘਰ ਦੇ ਵਿੱਚ ਜਿਹੜਾ ਪਾਣੀ ਜਿਹੜਾ ਅਸੀਂ ਮੋਦੀ ਸਰਕਾਰ ਤੋਂ ਮੰਗ ਕਰ ਰਹੇ ਸੀ ਕਿ ਮੋਦੀ ਸਰਕਾਰ ਜੀ ਸੰਗਤਾ ਭੇਜੋ ਉਹਨਾਂ ਨੇ 2 लाख ਕਿਊਸਕ ਪਾਣੀ ਭੇਜਿਆ ਸੋ ਦਰਬਾਰ ਸਾਹਿਬ ਸ੍ਰੀ ਕਰਤਾਰਪੁਰ ਸਾਹਿਬ ਨਾਰੋਵਾਲ ਪਾਕਿਸਤਾਨ ਸੱਚੇ ਪਾਤਸ਼ਾਹ ਕਿਰਪਾ ਕਰਨ ਕਲਤਾ ਕੇ ਸਾਰਾ ਪਾਣੀ ਇਥੋਂ ਅਸੀਂ ਕੱਢ ਲਾਂਗੇ ਮੈਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕਰਦਾ ਉਹ ਸੰਗਤਾਂ ਜਿਹੜੀਆਂ ਪਾਕਿਸਤਾਨ ਦੇ ਵੱਖ-ਵੱਖ ਕੋਨਿਆਂ ਤੋਂ ਰੰਗਦੀਆਂ ਨੇ ਆਪਾਂ ਪਰਸੋਂ ਤੋਂ ਸੇਵਾ ਅਰਭ ਕਰਨੀ ਹੈ ਅਸੀਂ ਤਨ ਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਹਿਲਾ ਪ੍ਰਕਾਸ਼ ਵੀ ਆਪਾਂ ਬੜੀ ਪ੍ਰਕਾਸ਼ਤ ਪਿਆਰ ਤੇ ਉਤਸ਼ਾਹ ਨਾਲ ਮਨਾਣਾ ਹੈ ਸਵਾਉ ਆਪਾਂ ਸੇਵਾ ਅਰਭ ਕਰੀਏ ਗੁਰੂ ਘਰ ਦੀ ਕਰਸੋ ਤੋਂ ਜਿਹੜੀ ਸੇਵਾ ਰੱਬ ਕਰਾਂਗੇ ਤੁਸੀਂ ਆਓ ਇਸ ਗੁਰੂ ਘਰ ਨੂੰ ਆਪਾਂ ਫਿਰ ਸਦੀਕੇ ਨਾਲ ਸ਼ਾਨਦਾਰ ਸਦੀਕੇ ਨਾਲ ਇੱਥੇ ਅੰਮ੍ਰਿਤ ਵੇਲਾ ਵੀ ਕਰੀਏ ਆਪਾਂ ਸ਼ਾਮ ਦਾ ਦੀਵਾਨ ਵਿੱਚ ਜਾਈਏ ਤੇ ਜਿਹੜੀ ਜੋਤ ਦੋ ਦਿਨ ਤੋਂ ਬੰਦ ਹੈ ਆਪਾਂ ਉਹ ਜੋਤ ਵੀ ਜਗਾਈਏ ਇੱਕ ਵਾਰੀ ਫਿਰ ਸੰਗਤ ਜੀ ਤੁਹਾਡਾ ਸਭ ਦਾ ਧੰਨਵਾਦ ਆਪਾਂ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ ਮੈਂ ਆਖਰ ਵਿੱਚ ਪੰਜਾਬ ਸਰਕਾਰ ਦਾ ਆਪਣੀ ਮੁੱਖ ਮੰਤਰੀ ਪੰਜਾਬ ਮਹਤောਮਾ ਮਰੀਮ ਨਵਾਸ਼ਿਫ ਸਾਹਿਬਾ ਦਾ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਮੀਆਂ ਮੁਹੰਮਦ ਸ਼ਾਹਵਾਸ਼ਿਫ ਸਾਹਿਬ ਦਾ ਆਪਣੇ ਇਸ ਇਲਾਕੇ ਦੇ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਨੇ ਔਰ ਕੇਂਦਰ ਦੇ ਮੰਤਰੀ جناب ਐਸਰ ਇਕਬਾਲ ਸਾਹਿਬ ਦਾ ਆਪਣੇ ਮੰਤਰੀ جناب ਸਰਦਾਰ ਯੂਸਫ ਸਾਹਿਬ ਦਾ ਆਇਕੂਟਸ ਪ੍ਰੋਪਰਟੀ ਬੋਰਡ ਦਾ ਆਪਣੇ ਡਿਪਟੀ ਕਮਿਸ਼ਨਰ ਪੂਰੀ ਇਤਜ਼ਾਮੀਆਂ ਦਾ ਨਾਰਵਾਲ ਦੀ ਆਵਾਮ ਦਾ ਧੰਨਵਾਦ ਕਰਦਾ ਔਰ ਆਖਰ ਮੈਂ ਫੀਲਡ ਮਾਰਸ਼ਲ جناب ਜਨਰਲ ਅਸਮੁਨੀਰ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਕੱਲ ਪੂਰਾ ਦਿਨ ਉਹਨਾਂ ਦੀ ਫੌਜ ਦੇ ਜਿਹੜੇ ਜਵਾਨ ਬਾਹਰ ਖੜੇ ਹੋ ਕੇ ਸਾਡੇ ਨਾਲ ਔਰ ਫਿਰ ਗੁਰੂ ਘਰ ਅੰਦਰ ਆ ਕੇ ਸਾਡੇ ਨਾਲ ਉਹਨਾਂ ਨੇ ਸੇਵਾ ਕੀਤੀ ਅੱਜ ਵੀ ਉਹਨਾਂ ਦੇ ਜਵਾਨ ਲੱਗੇ ਹੋਏ ਨੇ ਔਰ ਜਿਹੜਾ ਪਾਣੀ ਅੰਦਰ ਹੈ ਉਹ ਬਾਰ ਕਰ ਰਹੇ ਸਭ ਦਾ ਧੰਨਵਾਦ ਕਰਦਾ ਸੰਗਤ ਜੀ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਜਿਹੜਾ ਸਾਨ ਸੰਗਤਾ ਕੋਲੋਂ ਵਿਛੜਿਆ ਸੀ ਕੱਲ ਗੁਰੂ ਪਾਤਸ਼ਾਹ ਕਿਰਪਾ ਕਰਨ ਦੁਬਾਰਾ ਫੇਰ ਆਪਾਂ ਕੱਲ ਤੋਂ ਇੱਥੇ ਰੌਣਕਾਂ ਲੱਗਣਗੀਆਂ ਅਸੀਂ ਮੋਦੀ ਸਰਕਾਰ ਨੇ ਕਰ ਫੇਰ ਬੇਨਤੀ ਕਰਦੇ ਹਾਂ ਮੋਦੀ ਸਾਹਿਬ 2 ਲੱਖ ਕਿਉਂ ਸੱਕ ਪਾਣੀ ਨਹੀਂ ਸਾਨੂੰ ਚਾਹੀਦਾ ਸਾਨੂੰ ਸੰਗਤ ਚਾਹੀਦੀ ਏ ਕਰਤਾਰਪੁਰ ਸ਼ਬਦ ਉਹ ਲਾਂਗਾ ਜਿਹੜਾ 7 ਮਈ ਤੋਂ ਬੰਦ ਹੈ ਤੋ ਅਰ ਨੂੰ ਅਸੀਂ ਬੇਨਤੀ ਕਰਦੇ ਹਾਂ ਕੋਈ ਸਲੱਗ ਨੂੰ ਖੋਲੋ ਪਾਕਿਸਤਾਨ ਨੇ ਹਮੇਸ਼ਾ ਸਿੱਖ ਨੂੰ ਮਾਨ ਦਿੱਤਾ ਹੈ ਸਿੱਖ ਨੂੰ ਹਮੇਸ਼ਾ ਇੱਜ਼ਤ ਦਿੱਤੀ ਹੈ ਸਿੱਖ ਨੂੰ ਹਮੇਸ਼ਾ ਪਿਆਰ ਦਿੱਤਾ ਹੈ ਕੱਲ ਦਾ ਜਦੋਂ ਦਾ ਕਰਤਾਰਪੁਰ ਸਾਹਿਬ 'ਚ ਪਾਣੀ ਆਇਆ ਹੈ ਪਾਕਿਸਤਾਨ ਦਾ ਮੀਡੀਆ ਬਾਰ-ਬਾਰ ਇਸ ਚੀਜ਼ ਨੂੰ ਹਾਈਲਾਈਟ ਕਰ ਰਿਹਾ ਹਰ ਸ਼ਖਸ ਜਿਹੜਾ ਉਹਨਾਂ ਨੇ ਕੱਲ ਦਾ ਦੁੱਖ ਦਾ ਪ੍ਰਗਟਾਵਾ ਕੀਤਾ ਮੈਨੂੰ ਦੁਨੀਆ ਪਰ ਦੇ ਵੱਖ-ਵੱਖ ਕੋਨਿਆਂ ਤੋਂ ਸਿੱਖ ਸੰਗਤਾਂ ਦੇ ਨਾਨਕ ਨਾਮ ਲੈਵਾ ਸੰਗਤਾਂ ਦੇ ਸ਼ਰਧਾਲੂਆਂ ਦੇ ਮੁਸਲਮਾਨ ਪਰਵਾਹਾਂ ਦੇ ਸਿੱਖ ਪ੍ਰਸਤੀਨ ਪ੍ਰਵਾਦੇ Hindu ਪ੍ਰਵਾਦੇ ਸਭ ਦੇ ਫੋਨ ਆਏ ਉਹਨਾਂ ਨੇ ਆਪਣਾ ਦੁੱਖਤਾ ਪ੍ਰਗਟਾਵਾ ਕੀਤਾ ਪਾਕਿਸਤਾਨ ਦੇ ਵੱਖ-ਵੱਖ ਥਾਵਾਂ ਤੋਂ ਸਾਡੇ ਮੁਸਲਮਾਨ ਵੀਰਾਂ ਦੇ ਫੋਨ ਆਏ ਮੈਂ ਸਭ ਦਾ ਤਰਵਤ ਕਰਦਾ ਗੁਰੂ ਪਾਤਸ਼ਾਹ ਕਿਰਪਾ ਕਰਨ ਬਹੁਤ ਜਲਦ ਆਪਾਂ ਇਹ ਦੁਬਾਰਾ ਅਸਤਾਨ ਗੁਰੂ ਪਾਤਸ਼ਾਹ ਦਾ ਇਹਨੂੰ ਅਸੀਂ ਉਸੇ ਤਰੀਕੇ ਨਾਲ ਦੁਬਾਰਾ ਫਿਰ ਇੱਥੇ ਪ੍ਰਕਾਸ਼ ਵੀ ਹੋਏਗਾ ਪਰ ਆਪਾਂ ਸਾਰੇ ਮਿਲ ਕੇ ਗੁਰੂ ਪਾਤਸ਼ਾਹ ਦੇ ਨਾਮ ਸਿ ਉਚਾਰਨ ਕਰਾਂਗੇ ਬੁੱਲਚੋਕ ਦੀ ਖਿਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾ ਸਰਦਾਰ ਹਮੇਸ਼ ਸਿੰਘ ਅਰੋੜਾ ਪ੍ਰਧਾਨ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਮંત્રી ਪੰਜਾਬ ਸਰਕਾਰ ਪਾਕਿਸਤਾਨ ਸਗੇ ਜੀ ਕੱਲ ਆਪਾ ਤਰਨਲ ਸ਼ੇਅਰ ਕੀਤਾ ਜਦੋਂ ਇਸ ਪਵਿੱਤਰ ਸਥਾਨ ਦਰਬਾਰ ਸਾਹਿਬ ਸ੍ਰੀ ਕਰਤਾਰਪੁਰ ਸਾਹਿਬ ਅਸੀਂ ਹਾਜ਼ਰ ਹੋਏ ਔਰ ਜਿਸ ਜਗ੍ਹਾ ਤੇ ਮੈਂ ਖੜਾ ਇਸ ਜਗ੍ਹਾ ਤੇ ਅਸੀਂ ਬੋਟ ਚ ਬੈਠ ਕੇ ਕਸ਼ਤੀ ਚ ਬੈਠ ਕੇ ਅਸੀਂ ਜਿਹੜੇ ਸਾਡੇ ਗ੍ਰੰਥੀ ਯਾਤਰੀ ਸਹਿਬਾਨ ਇਤੋਂ ਦੇ ਸੇਵਾਦਾਰ ਸਾਰੇ ਫੈਸਿਓਸ਼ਨ ਸਾਹਮਣੀ ਪਿਛਲੀ ਬਿਲਡਿੰਗ ਤੋਂ ਲੈਣੇ ਆਸਤੇ ਜਿਸ ਜਗ੍ਹਾ ਤੇ ਮੈਂ ਖੜਾ ਇੱਥੇ ਕੱਲ 6 ਫੁੱਟ ਪਾਣੀ ਸੀ ਅੱਜ ਸਵੇਰ ਸਾਡੇ ਮੁੱਖ ਮੰਤਰੀ ਪੰਜਾਬ ਦੇ ਦਰੋਵਾਲ ਦੀ ਧਰਤੀ ਤੇ ਆਏ ਉਹਨਾਂ ਨੇ ਕਰਤਾਰਪੁਰ ਸਰਦਾਰ ਏਰੀਅਲ ਵਿਊ ਕੀਤਾ ਔਰ ਜਾਣ ਲਗੇ ਡਾਇਰੈਕਸ਼ਨ ਦੇ ਕੇ ਗਏ ਕਿ ਇਮੀਡੀਏਟਲੀ ਪਾਣੀ ਰਿਮੂਵ ਕੀਤਾ ਜਾਏ ਉਹਦੇ ਉਸ ਮੀਟਿੰਗ ਵਿੱਚ ਪ੍ਰਧਾਨ ਮੰਤਰੀ ਪਾਕਿਸਤਾਨ ਜਨਾਬ ਸ਼ਬਾਸ਼ੀ ਸੋਬੀ ਮੌਜੂਦ ਸਨ ਇਸੇ ਤਿਕਨਾਲ ਤੁਸੀਂ ਪਿੱਛੇ ਦੇਖਿਆ ਹੋਣੀ ਤੁਹਾਨੂੰ ਮੈਂ ਇੱਕ ਵੀਡੀਓ ਸ਼ੇਅਰ ਕੀਤੀ ਇਸ ਸਾਡੇ ਪਾਕ ਫੌਜ ਦੇ ਪਾਕਿਸਤਾਨ ਰੇਂਜਰ ਦੇ ਜਵਾਨ ਜਿਹੜੇ ਨੇ ਇਸ ਟੰਮ ਲੱਗੇ ਹੋਏ ਨੇ ਉਹ ਜਿਹੜਾ ਪਾਣੀ ਅੰਦਰ ਹੈ ਉਸ ਪਾਣੀ ਨੂੰ ਕੱਢ ਰਹਿਣ ਤਾਂ ਕਿ ਇਮੀਡੀਏਟਲੀ ਆਪਾਂ ਇਸ ਗੁਰੂ ਘਰ ਦੇ ਵਿੱਚ ਜਿਹੜਾ ਪਾਣੀ ਜਿਹੜਾ ਅਸੀਂ ਮੋਦੀ ਸਰਕਾਰ ਤੋਂ ਮੰਗ ਕਰ ਰਹੇ ਸੀ ਕਿ ਮੋਦੀ ਸਰਕਾਰ ਜੀ ਸੰਗਤਾ ਭੇਜੋ ਉਹਨਾਂ ਨੇ 2 ਲੱਖ ਕਿਊਸਿਕ ਪਾਣੀ ਭੇਜਿਆ ਸੋ ਦਰਬਾਰ ਸਾਹਿਬ ਸ੍ਰੀ ਕਰਤਾਰਪੁਰ ਸਾਹਿਬ ਨਰੋਵਾਲ ਪਾਕਿਸਤਾਨ ਸੱਚੇ ਪਾਤਸ਼ਾਹ ਕਿਰਪਾ ਕਰਨ ਕਿ ਹਰ ਦਾ ਕਿ ਸਾਰਾ ਪਾਣੀ ਇੱਥੋਂ ਅਸੀਂ ਕੱਢ ਲਾਂਗੇ ਮੈਂ ਸੰਗਤਾ ਦੇ ਚਮਚ ਬੇਨਤੀ ਕਰਦਾ ਹੋ ਸਕਦਾ ਜਿਹੜੀਆਂ ਪਾਕਿਸਤਾਨ ਦੇ ਵੱਖ-ਵੱਖ ਕੋਨਿਆਂ ਤੋਂ ਰੰਧੀਆਂ ਨੇ ਆਪਾਂ ਪਰਸੋਂ ਤੋਂ ਸੇਵਾ ਅਰਭ ਕਰਨੀ ਹੈ ਅਸੀਂ ਤਾਂ ਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਹਿਲਾ ਪ੍ਰਕਾਸ਼ ਵੀ ਆਪਾਂ ਬੜੀ ਪ੍ਰਕਾਸ਼ਤ ਪਿਆਰ ਤੇ ਉਤਸ਼ਾਹ ਨਾਲ ਮਨਾਣਾ ਹੈ ਸਵਾਓ ਆਪਾਂ ਸੇਵਾ ਅਰਭ ਕਰੀਏ ਗੁਰੂ ਘਰ ਦੀ ਪਰਸੋਂ ਤੋਂ ਜਿਹੜੀ ਸੇਵਾ ਅਰਭ ਕਰਾਂਗੇ ਤੁਸੀਂ ਆਓ ਇਸ ਗੁਰੂ ਘਰ ਨੂੰ ਆਪਾਂ ਫਿਰ ਸਦਿੱਕੇ ਨਾਲ ਸ਼ਾਨਦਾਰ ਤੇਕੇ ਨਾਲ ਇੱਥੇ ਅੰਮ੍ਰਿਤ ਵੇਲਾ ਵੀ ਕਰੀਏ ਆਪਾਂ ਸ਼ਾਮ ਦਾ ਦੀਵਾਨ ਵਿੱਚ ਜਾਈਏ ਤੇ ਜਿਹੜੀ ਜੋਤ ਦੋ ਦਿਨ ਤੋਂ ਬੰਦ ਹੈ ਆਪਾਂ ਉਹ ਜੋਤ ਵੀ ਜਗਾਈਏ ਇੱਕ ਵਾਰੀ ਫੇਰ ਸੰਗਤ ਦੀ ਤੁਹਾਡਾ ਸਭ ਦਾ ਧੰਨਵਾਦ ਆਪਾਂ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ ਮੈਂ ਆਖਰਿਚ ਪੰਜਾਬ ਸਰਕਾਰ ਦਾ ਆਪਣੀ ਮੁੱਖ ਮੰਤਰੀ ਪੰਜਾਬ ਮਹਤောਮਾ ਮਰੀਮ ਨਵਾਸ਼ਿਫ ਸਾਹਿਬਾ ਦਾ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਮੀਆਂ ਮੁਹੰਮਦ ਸ਼ਾਹਵਾਸ਼ਿਫ ਸਾਹਿਬ ਦਾ ਆਪਣੇ ਇਸ ਇਲਾਕੇ ਦੇ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਨੇ ਔਰ ਕੇਂਦਰ ਦੇ ਮੰਤਰੀ جناب ਐਸਰ ਇਕਬਾਲ ਸਾਹਿਬ ਦਾ ਆਪਣੇ ਮੰਤਰੀ جناب ਸਰਦਾਰ ਯੂਸਫ ਸਾਹਿਬ ਦਾ ਅਵੇ ਕੁਚਸ ਪ੍ਰੋਪਰਟੀ ਬੋਰਡ ਦਾ ਆਪਣੇ ਡਿਪਟੀ ਕਮਿਸ਼ਨਰ ਪੂਰੀ ਇਤਜ਼ਾਮੀਆਂ ਦਾ ਨਾਰੋਵਾਲ ਦੀ ਆਵਾਮ ਦਾ ਧੰਨਵਾਦ ਕਰਦਾ ਔਰ ਆਖਰ ਮੈਂ ਫੀਲਡ ਮਾਰਸ਼ਲ ਜਨਾਬ ਜਨਰਲ ਅਸਮੁਨੀਰ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਕੱਲ ਪੂਰਾ ਦਿਨ ਉਹਨਾਂ ਦੀ ਫੌਜ ਦੇ ਜਿਹੜੇ ਜਵਾਨ ਬਾਹਰ ਖੜੇ ਹੋ ਕੇ ਸਾਡੇ ਨਾਲ ਔਰ ਫਿਰ ਗੁਰੂ ਘਰ ਅੰਦਰ ਆ ਕੇ ਸਾਡੇ ਨਾਲ ਉਹਨਾਂ ਨੇ ਸੇਵਾ ਕੀਤੀ ਅੱਜ ਵੀ ਉਹਨਾਂ ਦੇ ਜਵਾਨ ਲੱਗੇ ਹੋਏ ਨੇ ਔਰ ਜਿਹੜਾ ਪਾਣੀ ਅੰਦਰ ਹੈ ਉਹ ਵਾਰ ਕਰ ਰਹੇ ਉਸ ਮੈਂ ਸਭ ਦਾ ਧੰਨਵਾਦ ਕਰਦਾ ਸੰਗਤ ਜੀ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਜਿਹੜਾ ਸਾਨ ਸੰਗਤਾ ਕੋਲੋਂ ਵਿਛੜਿਆ ਸੀ ਕੱਲ ਗੁਰੂ ਪਾਤਸ਼ਾਹਾ ਕਿਰਪਾ ਕਰਨ ਦੁਬਾਰਾ ਫੇਰ ਆਪਾਂ ਕੱਲ ਤੋਂ ਇਥੇ ਰੌਣਕਾਂ ਲੱਗਣੀਆਂ ਆ ਅਸੀਂ ਮੋਦੀ ਸਰਕਾਰ ਨੇ ਕਰ ਫੇਰ ਬੇਨਤੀ ਕਰਦੇ ਆ ਮੋਦੀ ਸਾਹਿਬ ਟਾਈ ਲੱਖ ਕਿਉਂ ਸੇ ਪਾਣੀ ਨਿਸਾਨੂ ਚਾਹੀਦਾ ਸਾਨੂੰ ਸੰਗਤ ਚਾਹੀਦੀ ਏ ਕਰਤਾਰਪੁਰ ਸਾਹਿਬ ਦਾ ਲਾਂਗਾ ਜਿਹੜਾ 7 ਮਈ ਤੋਂ ਬੰਦ ਹੈ ਤੁਹਾਨੂੰ ਅਸੀਂ ਬੇਨਤੀ ਕਰਦੇ ਆ ਕੋਈ ਸਲਾਂਗੇ ਨੂੰ ਖੋਲੋ ਪਾਕਿਸਤਾਨ ਨੇ ਹਮੇਸ਼ਾ ਸਿੱਖ ਨੂੰ ਮਾਣ ਦਿੱਤਾ ਹੈ ਸਿੱਖ ਨੂੰ ਹਮੇਸ਼ਾ ਇੱਜ਼ਤ ਦਿੰਦੀ ਏ ਸਿੱਖ ਨੂੰ ਹਮੇਸ਼ਾ ਪਿਆਰ ਦਿੱਤਾ ਹੈ ਕੱਲ ਦਾ ਜਦੋਂ ਦਾ ਕਰਤਾਰਪੁਰ ਸਾਹਿਬ 'ਚ ਪਾਣੀ ਆਇਆ ਪਾਕਿਸਤਾਨ ਦਾ ਮੀਡੀਆ ਬਾਰ-ਬਾਰ ਇਸ ਚੀਜ਼ ਨੂੰ ਹਾਈਲਾਈਟ ਕਰ ਰਿਹਾ ਹਰ ਸ਼ਖਸ ਜਿਹੜਾ ਉਹਨਾਂ ਨੇ ਕੱਲ ਦਾ ਦੁੱਖ ਦਾ ਪ੍ਰਗਟਾਵਾ ਕੀਤਾ ਮੈਨੂੰ ਦੁਨੀਆ ਪਰ ਦੇ ਵੱਖ-ਵੱਖ ਉਹਨਿਆਂ ਤੋਂ ਸਿੱਖ ਸੰਗਤਾਂ ਦੇ ਨਾਨਕ ਨਾਮ ਲੈਵਾ ਸੰਗਤਾਂ ਦੇ ਸ਼ਰਧਾਲੂਆਂ ਦੇ ਮੁ슬ਮਾਨ ਭਰਾਵਾਂ ਦੇ ਸਿੱਖ 크੍ਰਿਸਚੀਅਨ ਭਰਾਵਾਂ ਦੇ ਹਿੰਦੂ ਭਰਾਵਾਂ ਦੇ ਸਭ ਦੇ ਫੋਨ ਆਏ ਉਹਨਾਂ ਨੇ ਆਪਣੇ ਦੁੱਖ ਦਾ ਪ੍ਰਗਟਾਵਾ ਕੀਤਾ ਪਾਕਿਸਤਾਨ ਦੇ ਵੱਖ-ਵੱਖ ਇਲਾਕਿਆਂ ਤੋਂ ਸਾਡੇ ਮੁ슬ਮਾਨ ਵੀਰਾਂ ਦੇ ਫੋਨ ਆਏ ਮੈਂ ਸਭ ਦਾ ਧੰਨਵਾਦ ਕਰਦਾ ਗੁਰੂ ਪਾਤਸ਼ਾਹ ਕਿਰਪਾ ਕਰਨ ਬਹੁਤ ਜਲਦ ਆਪਾਂ ਇਹ ਦੁਬਾਰਾ ਅਸ탄 ਗੁਰੂ ਪਾਤਸ਼ਾਹ ਦਾ ਇਹਨੂੰ ਅਸੀਂ ਉਸੇ ਤਰੀਕੇ ਨਾਲ ਦੁਬਾਰਾ ਫਿਰ ਇੱਥੇ ਪ੍ਰਕਾਸ਼ ਵੀ ਹੋਏਗਾ ਪਰ ਆਪਾਂ ਸਾਰੇ ਮਿਲ ਕੇ ਗੁਰੂ ਪਾਤਸ਼ਾਹ ਦੇ ਨਾਮ ਸਿ ਉਚਾਰਨ ਕਰਾਂਗੇ